ਤੋ ਇਹ ਈਜੀਪਟ ਦੇ ਪੀਸ਼ ਨੂੰ ਫੋਲੋਅ ਅਪ ਕਰਦੇ ਹੋਏ ਈਜੀਪਟ ਸਾਊਥ ਵੀ ਅਗਾਈਂ ਹੈ थाना ਸੁਲਤਾਨਪੁਰ ਦੇ ਹੀਰੋ ਨੂੰ ਕਾਬੂ ਕੀਤਾ ਹੈ ਇਹ ਗਿਰੋਹ ਦੇ ਮੈਂਬਰ ਜਿਹੜੇ ਇਸ ਵੇਲੇ ਸਾਡੀ ਗ੍ਰਾਸਟ ਵਿੱਚ ਹਨ ਇਹ ਹਨ ਆਕਾਸ਼ ਸਿੰਘ ਉਰਫ ਕਾਸ਼ੀ ਕੁਲਦੀਪ ਉਰਫ ਦੀਪੂ ਅਤੇ ਸਿੰਘਲ ਉਰਫ ਸਿੰਘ ਇਹਾਰੇ तकरीबन ਅੰਮ੍ਰਿਤਸਰ ਦਿਹਾਤੀ ਦੇ ਰਹਿਣ ਹਾਲੇ ਪਿੰਡ ਕਿਰਪਾਲ ਅਤੇ ਪੰਡੂ ਦੀ ਇਹਨਾਂ ਦੀ ਮੋਟੇ ਸਪ੍ਰਿੰਟ ਇਸ ਅਨੁਸਾਰ ਸੀ ਕਿ ਰਾਤ ਵੇਲੇ ਇਹ ਅੰਮ੍ਰਿਤਸਰ ਦਿਹਾਤੀ ਤੋਂ ਇਹ ਨਿਆ ਸਪੈਸ਼ਲੀ थाना ਬੀ ਡਿਵੀਜ਼ਨ ਸੀ ਡਿਵੀਜ਼ਨ ਦੇ ਸੁਕਤਾਨਗਨ ਏਰੀਆ ਵਿੱਚ ਐਕਟਿਵ ਸਨ ਪਿਛਲੇ 1.5 ਸਾਲ ਤੋਂ ਰਾਤੀ 2:00 ਵਜੇ ਜਦ ਸਾਰੇ ਲੋਕ ਡੁੱਢੀ ਦੀ ਚੁੰਦੇ ਨਾਲ ਇਹ ਤਦ ਆਪਣੀ ਬਾਜ਼ਾਰ ਨੂੰ ਅੰਜਾਮ ਦਿੰਦੇ ਸੀ ਸਾਰੇ ਗੈਂਗ ਦੇ ਮੈਂਬਰਸ ਬਾਹਰ ਖੜੇ ਹੋ ਕੇ ਰੈਕੀ ਕਰਦੇ ਸਨ ਅਤੇ ਪਹਿਲੀ ਤਾਰੀਖ ਜਿੰਦੇ ਸਨ ਜਦ ਆਕਾਸ਼ ਦੀ ਉਪ ਕਾਸ਼ੀ ਜਿਹੜਾ ਕਿ ਥੋੜਾ ਮਾੜਾ ਹੈ ਥੋੜਾ ਤੁੰਤੋਰ ਹੈ ਇਹ ਛਿਪਕੀਆਂ ਚੋ ਛਿਪਕੀਆਂ ਦੇ ਖੇਲਾ ਤੋੜ ਕੇ

ਉਹ ਅੰਜਾਮਿੰਦਿਸ ਇਨਾਂ ਦੀ ਕ੍ਰਿਮਿਨਲ ਹਿਸਟਰੀ ਕੋਈ ਨਵੀਂ ਨਹੀਂ ਹੈ 2017 ਤੋਂ ਹੀ थाना ਸੁਲਤਾਨਪੁਰ थाना ਮਕਬੂਲਪੁਰ ਐਂਡ इवन थाना ਕਪੂਰਥਲਾ ਦੇ ਇਨਾਂ ਦੇ ਚੋਰੀ ਦੇ ਮੁਕਦਮੇ ਦਰਜ ਹਨ ਪਰ ਬਾਅਦ ਵਿੱਚ ਕੱਚਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਇਨਾਂ ਨੇ ਆਪਣੀ ਮੋਟਰ ਸਪੋਰਟ ਦੀ ਪੱਤਰੀ ਅਤੇ ਇੱਕ ਕਾਰਾ ਵਿਚ ਇਹ ਰਾਤ ਫੇਲੇ ਆਪਣੀ ਵਾਅਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਇਹ ਸਾਰੇ ਤਕਰੀਬਨ 25-26 ਸਾਲਾਂ ਦੇ ਪੰਜਵੀਂ ਤੋਂ ਅੱਠਵੀਂ ਜਮਾਤ ਤੱਕ ਪੜੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ ਇਹਨਾਂ ਦੇ ਉੱਤੇ ਪਹਿਲਾਂ ਵੀ 7 ਮੁਕਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਪੁਰ ਦੀ ਟੀਮ ਨੇ ਤਕਰੀਬਨ 40 ਮੋਬਾਈਲ ਫੋਨਸ ਜਿਨ੍ਹਾਂ ਵਿੱਚ ਕਈ ਹਾਈ ਐਂਡ ਮੋਬਾਈਲ ਫੋਨਸ ਆਈਫੋਨਸ ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ ਗੋਹੜ ਜਵੈਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ ਉਹਦੀ ਵੀ ਬਰਾਮਦਗੀ ਕੀਤੀ ਹੈ ਅੱਗੇ ਵੀ ਹੋਰ ਮਾਮਲੇ ਲੈ ਕੇ ਹੋਰ ਵੀ ਕافي ਐਕਸਪੈਕਟਿਡ ਹੈ ਨਹੀਂ ਸਾਰੇ ਟੂਨ ਦੀ ਉਹਨਾਂ ਸਿਖ ਡੀਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁੱਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫ਼ਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਵਿਰੋਧ ਦੇ ਜਿਹੜਾ ਮੋਡਸ ਆਪਰੇਂਟੀ ਹੈ ਇਸ ਤੇ ਇੱਕ ਹੋਰ ਰੋਸ਼ਨੀ ਪਾਈ ਜਾ ਸਕੇ ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਗ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਜਨਰਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਸਤੋਂ ਅਗਲੇ ਦਿਨ ਜੈਂਟਲੀ ਉਹ 5-6 ਵਜੇ ਜਾਗ ਜਾਂਦੇ ਸੀ ਪਰ ਸਟ੍ਰੇਂਜਲੀ ਉਹ ਐਨੀ ਗਰੀਨ ਇਨ ਇਟਸੈਲਫ ਕਿ ਅਗਲੇ ਦਿਨੇ 9:00 ਵਜੇ ਜਾਗੇ ਇਸ ਲਈ ਅਸੀਂ ਇਹ ਦੇ ਹਰ ਪਾਸੇ ਤੋਂ ਜਾਂਚ ਕਰ ਰਹੇ ਹਾਂ ਜਿਨ੍ਹਾਂ ਨੂੰ ਫੋਨ ਇਹ ਵੇਚਦੇ ਸਨ ਸਿਟੀ ਲੈਣ ਸਨ ਜਾਂਦਾ ਉਸ ਕੋਲ ਲੱਗਿਆ ਕਿ ਇਹ ਕਿੱਥੇ ਵੇਚਦਾ ਹੁੰਦੇ ਜੀ ਕਮਿਸ਼ਨਰੀ ਤੋਂ ਬਾਹਰ ਜਾ ਕੇ ਬਿਹਾਰੀ ਦੇ ਏਰੀਆ ਵਿੱਚ ਵੇਚਦੇ ਸਨ ਉਹ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹ ਨਾਲ ਰੱਖਿਆ ਸੀ ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਘਰਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ ਉਹ ਸਾਰੇ ਰੂਪਾ ਸ਼ੰਭੂ ਇਹ ਸੋਨ ਸਾਰੇ ਇਹਨਾਂ ਦੀ ਪੂਰੀ ਪ੍ਰੰਤ ਕੀਤੀ ਹੋਈ ਹੈ ਜਾਂ ਦਿੱਖੇ ਮੰਨੇ ਵਿੱਚ ਇਥੋਂ ਨਹੀਂ ਨਹੀਂ ਜੀ ਇਹਨਾਂ ਦੀ ਪੂਰੀ ਹੀ ਪ੍ਰੰਤ ਨਾ ਨਾ ਤੇ ਨਹੀਂ ਹੈ ਕਿ ਹੋਰ ਵੀ ਇਹਨਾਂ ਦੇ ਨਾਮ ਹੈ ਇਹਨਾਂ ਦੇ ਗਾਇਕ ਇਹਨਾਂ ਦੇ ਗਾਇਕ ਮੈਂਬਰਸ ਦੋ ਬਹੁਤ ਚੰਗੇ ਜਿਹੜੇ ਇਸ ਲਈ ਪ੍ਰਾਪਤ ਹਨ ਜਲਦੀ ਕਾਬੂ ਹੋ ਜਾਣਗੇ ਇੱਕ ਇਹਨਾਂ ਵਿੱਚੋਂ ਜਿਹੜੀ ਲੜਕੀ ਹੈਗੀ ਹੈ ਜਸ ਇਹ ਆਕਾਸ਼ ਦੀ ਪ੍ਰਕਾਸ਼ੀ ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਅਦੇ ਨੂੰ ਜਾਨ ਦਿੰਦਾ ਸੀ ਇਹ ਉਹਦੀ ਸੰਗੀਤਕ ਜਿਹੜੀ ਇਹਦੇ ਸਾਥ ਲੱਗੀ ਹੈ ਭੱਜਣ ਲੱਗਿਆ ਲੱਗਿਆ ਜੇ ਕਿ ਉਸ ਤਰ੍ਹਾਂ ਹੀ ਇਹਨਾਂ ਦੇ ਸਾਥ ਲੱਗੀ ਜਿਵੇਂ ਤੇਰੀ ਜੀ ਨਹੀਂ ਭੱਜਣ ਲੱਗਿਆ ਹਾਂ ਮਤਲਬ ਜੁਲੀ ਜਿਹੜੀ ਹੈ ਇਹ ਤਾਂ ਕੋਈ ਹੈਗਾ ਰਿਪੋਰਟ ਕਿੱਥੋਂ ਹੋਈ ਹੈ ਹਾਂ ਜੀ ਇਹਦੀ ਐਫ ਆਈ ਆਰ ਵੀ ਦਰਜ ਹੈਗੀ ਹੈ ਹਮ ਸਾਰੇ ਕ੍ਰਾਈਮ ਨਾਈਟ ਦੇ ਵੇਲੇ ਹੋਏ ਆ ਜਾਂ ਕੋਈ ਦਿਨ ਦੇ ਵੇਲੇ ਕੀਤਾ ਜੀ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਇੱਕ ਅੱਛਾ ਬਨੀਆਂ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ 2 ਤੋਂ 3 ਵਜੇ ਹੀ ਇਹਨਾਂ ਨੇ ਸਾਰੀ ਵਾਰਦਾਤ ਦਾ ਮੰਜਾਉਂਦੇ ਹੋਰ ਨਾਲ ਕਿੰਨੇ ਕੁ ਮੋਬਾਈਲ ਨਾਲ ਉਹ ਜਿਹੜੇ ਚੋਰੀਆਂ ਕੀਤੇ ਗਏ ਨੇ 700 ਦੱਸਿਆ ਜਾ ਰਿਹਾ ਉਹਦੇ ਹਾਂਜੀ ਇਹਨਾਂ ਦੀ ਐਦਾ ਹੈ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹਨਾਂ ਸਾਹਮਣੇ ਆਈ ਹੈ ਕਿ ਪਿਛਲੇ 1.5 ਸਾਲ ਤੋਂ ਐਕਟਿਵ ਨੇ ਜੀ ਡਿਵੀਜ਼ਨ ਸੀ ਡਿਵੀਜ਼ਨ ਹਤੇ ਸੁਤਾਮਿੰਦੇ ਏਰੀਆ ਵਿੱਚ ਇਹਨਾਂ ਨੇ ਕਬੂਲੇ ਕਿ ਇਹਨਾਂ ਨੇ 700 ਤੋਂ 800 ਮੋਬਾਈਲ ਫੋਨ ਅਜ ਤੱਕ ਚੋਰੀੇ ਹੋਏ ਮੈਂ ਪਹਿਲੇ ਕਦੇ ਰਿਸਟਰ ਕੋਈ ਨਹੀਂ ਜਾਂ ਪਹਿਲੇ ਵੇਲ ਆਊਟ ਗਏ ਨਹੀਂ ਮਿਲਦਾ ਕੋਈ ਜਾਂ ਕਿ ਪਹਿਲੇ ਕਦੇ ਐਡਰੈਸ ਕਰਾਉਂਦੇ ਫਸਟ ਟਾਈਮ ਹੈ ਆ ਜੀ ਨਹੀਂ ਇਹ ਐਡਰੈਸ ਉਸਕੇ ਵੇਲ ਆਊਟ ਹੋਏ ਨੇ ਇਹ 2017 ਤੋਂ ਹੀ ਇਹਨਾਂ ਨੇ ਇਹ ਛੋਟੀ-ਬੁਟੀ ਚੋਰੀਆਂ ਨੂੰ ਜਾਂਦੇ ਨਾਲ ਸ਼ੁਰੂ ਕੀਤਾ ਸੀ ਇਹ ਜਿਹੜਾ ਨਵਾਂ 450 ਕ੍ਰੈਂਡੀ ਹੈ ਇਹ 1.5 ਸਾਲ ਤੋਂ ਸ਼ੁਰੂ ਹੋਇਆ ਮੈਂ ਤੁਹਾਨੂੰ ਕਹਿੰਦਾ ਜੀ ਅਸੀਂ ਬੜੀ ਪੁਰਾਣੀ ਨੂੰ ਸਮਾ ਲੈਂਦੇ ਆ ਜਿੰਨਾ ਤੁਹਾਨੂੰ ਕੰਪਲੇਨਟ ਦਿੱਤੀ ਆ ਇਹ ਸੇਤਰਾ ਦਾ ਕਿ ਕੈਮੀਕਲ ਯੂਜ਼ ਕਰਕੇ ਜਿਹਨਾਂ ਨੂੰ ਰੋਸ ਹੁੰਦਾ ਅਸੀਂ ਜਿਹੜੀ ਵੀ ਕੰਪਲੇਨੈਂਟਸ ਮੋਜਾ ਟੱਚ ਕਰ ਪਾਇਆ ਇੱਕ ਜਿਵੇਂ ਇਤਨੇ ਕਾਪੀ ਅਸੀਂ ਜਿਆਦਾ ਹੀ ਕੁਰੀ ਨਹੀਂ ਦੁੱਸਤੇ ਰਹੇ ਇਸ ਫਿਰ ਇਦਾਂ ਹੀ ਇੱਕ ਕੰਪਲੇਨੈਂਟ ਦਾ ਆਈ ਵੀ ਕਹਿਣਾ ਹੈ ਕਿ ਸ਼ਾਇਦ ਇਹ ਕਿਸੇ ਸਪਰੇਅ ਦਾ ਵੀ ਇਸਤੇਮਾਲ ਕਰਦੇ ਹਨ ਬੜਾ ਬੜਾ ਕੋਰਪੋਰੇਟ ਮਾਨਸਿਕਤਾ ਕੀ ਇਹ ਨਾਲ ਕੋਈ ਸਪਰੇਅ ਨਹੀਂ ਉਜਾਂਡਾ ਮੈਡਮ ਇਸ ਸਿਟੀ ਵਿੱਚ ਐਕਟਿਵ ਹੈ ਸੀ ਕਿ ਸਿਵਲ ਐਂਡ ਇਫੈਕਟਿਵਿਟੀ ਜੀ ਇਸ ਸਿਟੀ ਵਿੱਚ ਐਕਟਿਵ ਸੀ ਪਿਛੋਂ ਦੀ ਅੰਮ੍ਰਿਤਸਰ ਦਿਹਾਤੀ ਦੇ ਰਹਿਣਾ ਨੇ ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਆਵਾਜ਼ਾਂ ਕਰਦੇ ਸਨ ਇਕਤਾਈ ਨਾਲ ਹੀ ਪਛਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਇਆ ਉਹ ਆਪਣੀ ਗੱਲ ਹੈ ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਟੇ ਸੁਪਰੈਂਟੈਂਡੈਂਟ ਤੋਂ ਔਖੀ ਹੈ ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ ਇਸ ਲਈ ਇੱਕ ਰਾਤ ਵਿੱਚ ਹੀ ਕਾਫੀ ਧਰਾਂ ਵਿੱਚ ਵਾਰਦਾਤਾ ਨੂੰ ਪੰਜਾਬ ਦੇ ਦਿੱਤੇ ਸ। ਨਾ ਮੈਨਾਂ ਨੂੰ ਕਾਬੂ ਜਦ ਕੀਤਾ ਵਾ ਇਹ ਚੋਰੀ ਦੀ ਕਿਸੇ ਦਾ ਘਰੋਂ ਜਾਮ ਦੇ ਰਿਹਾ ਸੀ ਉਹ ਲੋਕ ਕਾਬੂ ਕੀਤਾ ਮੌਕੇ ਤੇ ਜਾਂ ਫਿਰ ਪਰਿਵਾਰਕ ਵਿੱਚ ਦੇ ਅਧਾਰ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੂੰ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈ। ਬਿੰਨੋ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦੇ ਕਰਤੇ ਨੇ ਅਤੇ ਇੱਕ ਦੋਸ਼ੀ ਸੁਲਤਾਨਪੁਰ ਲੋਹੇਸਟ ਦੀ ਲਾਜ ਕਮਾਤੀ ਹੋਈ ਆ ਉਹ ਕਿਸ ਹਾਲਾਤ ਦੀ ਜਲਦੀ ਸੀ ਗਏ ਸੀ ਇਹਨੂੰ ਗ੍ਰਿਫਤਾਰ ਕੀਤਾ ਜੀ ਦੇਖੋ ਉਹਨੂੰ ਪਤਾ ਸੀਗਾ ਕਿ ਉਹਨੇ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਕੰਬਰਾ ਕੇ ਉਹਨੇ ਅੰਜਾਮ ਦਿੱਤਾ ਮੈਂ ਕੋਈ ਹਥਿਆਰ ਵੀ ਕੀ ਮੈਮ ਕੋਈ ਹਥਿਆਰ ਵੀ ਕੈਰੀ ਕਰਦੇ ਸਨ ਜੀ ਨਹੀਂ ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ ਲੋਕਾਂ ਨੂੰ ਐਂਦਾ ਡਰਾਉਂਦੇ ਤੁਮ ਤੋਂ ਹੁੰਦੇ ਨਹੀਂ ਸੀਗੇ ਕੋਈ ਮਾਰ ਕੁੱਟਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਕੋਈ ਸੇ ਅੰਦਰ ਵੜ ਕੇ ਜਦੋਂ ਢੂੰਗੀ ਨਹੀਂ ਜੁਹਦੇ ਸੀ ਪੂਰੇ ਕੀ ਕੈਮੀਕਲ ਇਸਤੇਮਾਲ ਕਰਦੇ ਨੇ ਕੀ ਨਹੀਂ ਇਹਨਾਂ ਦੀ ਮੋੜ ਮਾਰ ਲੈ ਕੇ ਅਸੀਂ ਇਹਨਾਂ ਤੋਂ ਪੁੱਛੀਏ ਕਿ ਕਿੰਨੇ ਦੇ ਦੇਗਾ ਮੋਬਾਈਲ ਕਿੰਨਾ ਇਹਨਾਂ ਨੇ ਦੱਸਿਆ ਕੀ ਦੇਖੋ ਇਹ ਕਾਹ ਕਹੀ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮ ਨੇ ਅੱਛਾ ਤੇ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਕੋਈ ਗੈਂਗਸਟਰ ਜਾਂ ਫਿਰ ਕੋਈ ਨਸ਼ਾ ਤਸਕਰ ਜਿਹੜੀ ਫੋਨ ਫੋਲ ਕਰਦੇ ਆ ਤੋ ਕੀ ਇਹ ਮੰਨਦਾ ਕਿ ਇਹਨਾਂ ਫੋਨ ਦਾ ਇਸਤੇਮਾਲ ਹੋ ਸਕਦਾ ਉਹ ਕਰਦੇ ਹੋਣਗੇ ਜੀ ਪੌਸਿਬਿਲਿਟੀ ਇਟਸ ਡਾਕਟਰਸ ਹੀ ਨਹੀਂ ਕਰ ਸਕਦੇ ਮੈਡਮ ਜਿਹੜੇ ਨਾਲ ਸੱਦੇ ਚੱਲਦੇ ਪਏ ਕੋ ਚੋਰੀ ਨਹੀਂ ਚੱਲਦੇ ਕਿ ਕੋ ਹੋਰ ਨਹੀਂ ਚੱਲਦੇ ਜੀ ਚੋਰੀ ਦਾ ਹੈਗਾ ਤੇ ਇੱਕ ਐਂਟੀ ਕੇਸ ਦਾ ਵੀ ਹੋਣਾ ਉਹ ਜ਼ਿਆਦਾਤਰ ਮੋਬਾਈਲ ਫੋਨ ਹੀ ਜਿਹੜਾ ਚੋਰੀ ਦੀ ਵਾਰਦਾਤ ਮਤਲਬ ਇਹ ਕਰਦੇ ਸਨ ਮੋਬਾਈਲ ਫੋਨ ਹੀ ਇਕੱਲੇ ਕਰਦੇ ਸਨ ਨੀਆ ਹੋਰ ਵੀ ਕੈਰੀ ਜਿਵੇਂ ਉਹਨਾਂ ਦੇ ਬੈੱਡ ਸਾਈਡ ਤੋਂ ਮਿਲ ਜਾਂਦੀਆਂ ਇਜ਼ੀਲੀ ਹੱਥ ਪਏ ਜੋ ਇਹ ਵਿਦਆਊਟ ਕਿਸੇ ਲੋਕਾਂ ਨੂੰ ਜਾਣ ਦੇ ਜਾਗਦੇ ਤੇ ਉਹ ਰਿਕਵਰ ਕਰ ਲੈਣ ਦੀ ਸੀ ਚੰਗੀ ਇਹ ਕਹਿੰਦੇ ਸੀ ਕਿ ਵਾਈ ਫੋਨ ਸੀ ਬੈਡ ਸਾਈਡ ਤੇ ਪਏ ਹੁੰਦੇ ਨੇ ਜਿਨ੍ਹਾਂ ਦੀ ਜੁਐਲਰੀ ਪਈ ਹੁੰਦੀ ਸੀ ਉੱਤੇ ਚੋਰੀ ਕਰ ਲੈਂਦੇ ਆ ਨੰਬਰ ਇਟ ਇਲ 750 ਇਸ ਨੋਟ ਅ ਸਮਾਲ ਨੰਬਰ ਦੇ ਇਹ ਦਾ ਇਹ ਕੋ ਬੰਦੇ ਨੂੰ ਅਗੇ ਰਿਸਰਚ ਸਪਲਾਈ ਦੇ ਮੰਨ ਰਹੇ ਕਿ ਕਿਸੇ ਨੇ ਟੈਕਸ ਕੀਤਾ ਹੈ ਅਮਰੇ ਤਾਂ ਫੇਰ ਜੀ ਆਸ਼ਾ ਸੀ ਇਸਪੈਂਟਲ ਕਰਕੇ ਜਾਂ ਫਿਰ ਜਾਂ ਫਿਰ ਪੰਜਾਬ ਦੇ ਵਿੱਚ ਉਨੇ ਚੀਏ ਮਤਲਬ ਆਪਣੇ ਵਾਕ ਵਾਕ ਥਾਵਾਂ ਤੇ ਜਾ ਕੇ ਦੇ ਦਿੰਦੇ ਹਨ ਹੈ ਨਾ ਜੀ ਇਹਦਾ ਕੋਈ ਸਿਸਟਮ ਨਹੀਂ ਜੀ ਇਹਨਾਂ ਦਾ ਕੋਈ ਇੱਕ ਸਿੰਗਲ ਸਪਲਾਈਅਰ ਨਹੀਂ ਸਾਹਮਣੇ ਆਇਆ ਕੋਈ ਉਹਦੇ ਸੈਕੰਡ ਹੈਂਡ ਕਾਫੀ ਲੋਕਾਂ ਨੂੰ ਕਪਕ ਲੋਕਾਂ ਨੂੰ ਪੇਂਚ ਦਿੰਦੇ ਸਨ ਤੇ ਸਾਰੀ মিডিਆ ਪਰਸਨਲ ਦੇ ਥਰੂ ਮੈਂ ਸੁਸਾਇਟੀ ਕੋ ਇਹ ਹੀ ਸੁਨੇਹਾ ਦੇਣਾ ਚਾਹੁੰਦੀ ਹੈਗੀਆ ਕਿ ਮਾਰੇ ਅਨਸਰਾਂ ਦੀ ਮੋਢੇ ਤੋਂ ਪ੍ਰਿੰਟ ਹੀ ਬਦਲਦੇ ਰਹਿੰਦੇ ਨੇ ਸਾਡੀ ਸੇਫਟੀ ਸਿਕਿਉਰਿਟੀ ਸਾਡੇ ਹੱਥ ਵਿੱਚ ਹੀ ਰਹੀਏ ਕਮਿਊਨਿਟੀ ਪੁਲਿਸਿੰਗ ਦੇ ਤਹਿਤ गुजारिश करना चाहती हमेशा अपने घर लॉक रख अपना डबल चेक कर अपने लॉकिंग सिस्टम रात हाँ।